ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu ਫਿਰੋਜ਼ਪੁਰ ਤੋਂ। ਲਓ ਜੀ, ਅੱਜ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ, ਬਦਹਜਮੀ, ਪੇਟ ਖਰਾਬ ਤੇ ਲਿਵਰ ਦੀ ਪ੍ਰੋਬਲਮ ਨਾਲ ਰਿਲੇਟਡ ਅੱਜ ਆਪਾਂ ਇੱਕ ਨੁਸਖਾ ਸਾਂਝਾ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਮੇਰੇ ਪੇਜ ਤੇ ਨਵੇਂ ਆਏ ਆ, ਕਿਰਪਾ ਕਰਕੇ ਮੇਰੇ ਇਸ YouTube channel ਨੂੰ, ਮੇਰੇ ਪੇਜ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। YouTube channel Vaid Gurpreet Sandhu FZR ਯਾਨੀ ਕਿ ਫਿਰੋਜ਼ਪੁਰ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਮੇਰਾ ਜਿਹੜਾ Facebook channel ਆ ਦੇਸੀ ਨੁਸਖੇ, ਉਹਨੂੰ ਵੀ ਲਾਈਕ ਕਰ ਦਿਓ, ਤਾਂ ਕਿ ਨਵੀਆਂ-ਨਵੀਆਂ ਵੀਡੀਓ, ਨਵੀਆਂ-ਨਵੀਆਂ ਜਾਣਕਾਰੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਤੁਹਾਨੂੰ ਸਾਰਿਆਂ ਨੂੰ ਉਹਦਾ ਲਾਭ ਮਿਲ ਸਕੇ। ਆਓ ਹੁਣ ਆਪਾਂ ਨੁਸਖੇ ਤੇ ਚੱਲਦੇ ਹਾਂ। ਅੱਜ ਮੈਂ ਨੁਸਖਾ ਦੱਸਣਾ ਆ ਬਦਹਜ਼ਮੀ ਬਾਰੇ। ਬਹੁਤ ਸਾਰੇ ਵੀਰ ਇਹ ਸ਼ਿਕਾਇਤ ਕਰਦੇ ਆ ਕਿ ਅਸੀਂ ਬਹੁਤ ਘੱਟ ਖਾਂਦੇ ਆ, ਪਰ ਸਾਡਾ ਪੇਟ ਜਿਹੜਾ ਫੁੱਲਿਆ ਰਹਿੰਦਾ, ਹਰ ਸਮੇਂ ਭਾਰਾ ਭਾਰਾ ਰਹਿੰਦਾ, ਗੈਸ ਬਣੀ ਰਹਿੰਦੀ ਆ। ਸਵੇਰੇ ਸਵੇਰੇ ਜਾਂ ਰਾਤ ਨੂੰ ਸੌਂਦੇ ਆ ਜਦੋਂ ਗੈਸ ਬਹੁਤ ਰਿਲੀਜ਼ ਹੁੰਦੀ ਆ। ਜਦੋਂ ਵੀ ਅਸੀਂ ਜਿਹੜਾ ਸੱਜਾ ਪਾਸਾ ਲੈ ਕੇ ਸੌਂਦੇ ਆ ਤਾਂ ਗੈਸ ਰਿਲੀਜ਼ ਹੁੰਦੀ ਆ। ਦੂਸਰੇ ਨੰਬਰ ਤੇ ਖਾਧਾ ਪੀਤਾ ਨਹੀਂ ਲੱਗਦਾ, ਭੁੱਖ ਨਹੀਂ ਲੱਗਦੀ, ਪੇਟ ਭਰਿਆ ਭਰਿਆ ਰਹਿੰਦਾ, ਆਫਰਿਆ ਆਫਰਿਆ ਰਹਿੰਦਾ, ਇਸ ਜਗ੍ਹਾ ਤੋਂ ਜਿਹੜਾ ਥੋੜ੍ਹਾ ਜਿਹਾ ਪੇਟ ਭਰਿਆ ਰਹਿੰਦਾ। ਕਦੇ ਕਦੇ ਇਦਾਂ ਲੱਗਦਾ ਕਿ ਪੇਟ ਬਿਲਕੁਲ ਠੀਕ ਆ, ਨਾਰਮਲ ਆ, ਫਲੈਟ ਆ, ਨਹੀਂ ਵਧਿਆ ਹੋਇਆ। ਕਦੇ ਕਦੇ ਇਦਾਂ ਲੱਗਦਾ ਕਿ ਪੇਟ ਜ਼ਿਆਦਾ ਵਧਿਆ ਹੋਇਆ। ਸੋ ਸਾਰੀਆਂ ਇਹ ਬਿਮਾਰੀਆਂ ਲਿਵਰ ਨਾਲ ਰਿਲੇਟਡ ਆ, ਬਦਹਜ਼ਮੀ ਨਾਲ ਰਿਲੇਟਡ ਆ, ਸਾਡੇ ਮਿਹਦੇ ਨਾਲ ਰਿਲੇਟਡ ਆ। ਜਦੋਂ ਵੀ ਅਸੀਂ ਕੋਈ ਚੀਜ਼ ਖਾਂਦੇ ਆ, ਰੋਟੀ ਖਾਂਦੇ ਆ ਜਾਂ ਕੁਝ ਵੀ ਖਾਂਦੇ ਆ, ਤਾਂ ਮਿਹਦੇ ਨੂੰ ਆਪਣੇ ਜਿਹੜਾ ਆਪਾਂ ਥੁੱਕ ਹੁੰਦਾ, ਲਾਰ ਹੁੰਦੀ ਆ, ਲਾਰ ਨਾਲ ਮਿਲ ਕੇ ਜਦੋਂ ਆਪਾਂ ਕੋਈ ਚੀਜ਼ ਚਬਾਉਂਦੇ ਆ ਜਾਂ ਪੀਂਦੇ ਆ ਤਾਂ ਉਹ ਮਿਹਦੇ 'ਚ ਲਾਰ ਨਾਲ ਲੱਗ ਕੇ ਜਾਂਦੀ ਆ। ਉਸ ਲਾਰ ਦੇ ਅਕੋਰਡਿੰਗ ਹੀ ਮਿਹਦਾ ਐਂਜ਼ਾਈਮ ਜਾਂ ਪਾਚਕ ਰਸ ਦਿੰਦਾ। ਉਹ ਪਾਚਕ ਰਸ ਰਿੜਕੇ ਜਾਣ ਤੋਂ ਬਾਅਦ ਖੁਰਾਕ ਦੇ ਰੂਪ ਵਿੱਚ ਤਬਦੀਲ ਹੁੰਦੇ ਆ। ਜੇ ਮਿਹਦੇ ਵਿੱਚ ਨੁਕਸ ਹੋਵੇ, ਬਦਹਜ਼ਮੀ ਦੀ ਪ੍ਰੋਬਲਮ ਹੋ ਜਾਂਦੀ ਆ, ਯਾਨੀ ਕਿ ਭੋਜਨ ਪੂਰਾ ਜਲਦਾ ਨਹੀਂਗਾ, ਜਠਰ ਅਗਨੀ ਆ ਜਿਹੜੀ ਉਹ ਠੰਡੀ ਪੈ ਜਾਂਦੀ ਆ, ਜਿਹਦੇ ਕਰਕੇ ਭੋਜਨ ਪੂਰਾ ਜਲਦਾ ਨਹੀਂਗਾ ਜਾਂ ਕਹਿ ਲਈਏ ਪਚਦਾ ਨਹੀਂਗਾ। ਉਹਦੇ ਰੂਪ ਵਿੱਚ ਉਹ ਅਣਪਚਿਆ ਭੋਜਨ ਹੀ ਸਾਡੀਆਂ ਆਂਤੜੀਆਂ ਚਲਾ ਜਾਂਦਾ, ਜਿੱਥੇ ਉਹ ਸੜਾਂਦ ਪੈਦਾ ਕਰਦਾ, ਸਿਰ ਦਰਦ, ਘਬਰਾਹਟ, ਇਹੋ ਜਿਹੀਆਂ ਸਮੱਸਿਆਵਾਂ ਆ ਜਾਂਦੀਆਂ। ਲਿਵਰ ਦੀ ਪ੍ਰੋਬਲਮ ਆ ਜਾਂਦੀ ਆ, ਲਿਵਰ ਫੈਟੀ ਹੋ ਜਾਂਦਾ, ਲਿਵਰ ਐਸਿਡੀ ਹੋ ਜਾਂਦਾ, ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਇਸ ਤੋਂ ਅੱਗੇ ਹੁੰਦੀਆਂ। ਸੋ ਬਦਹਜ਼ਮੀ ਲਈ, ਲਿਵਰ ਦੀ ਪ੍ਰੋਬਲਮ ਲਈ, ਖਾਧਾ ਪੀਤਾ ਨਹੀਂ ਪਚਦਾ ਜਿਨ੍ਹਾਂ ਨੂੰ, ਉਹਨਾਂ ਲਈ ਇੱਕ ਬਹੁਤ ਹੀ ਨਾਯਾਬ ਨੁਸਖਾ ਆ। ਬੜਾ ਸਿੰਪਲ, ਸਾਦਾ ਤੇ ਸਸਤਾ ਆ। ਤੁਸੀਂ ਉਹ ਘਰੇ ਬਣਾ ਕੇ ਰੱਖੋ। ਸਾਡੇ ਵਡੇਰੇ ਬਣਾ ਕੇ ਰੱਖਦੇ ਹੁੰਦੇ ਸੀ, ਤਾਂ ਇਹ ਵੀ ਨੁਸਖਾ ਤੁਸੀਂ ਘਰੇ ਬਣਾ ਕੇ ਰੱਖੋ। ਇਹ ਨੁਸਖੇ ਤੋਂ ਤੁਸੀਂ ਬਹੁਤ ਸਾਰਾ ਲਾਭ ਲਓਗੇ। ਜਦੋਂ ਇਹਨੂੰ ਤੁਸੀਂ ਵਰਤਣਾ ਸ਼ੁਰੂ ਕਰੋਗੇ ਤਾਂ ਤੁਸੀਂ ਆਪ ਕਹੋਗੇ ਕਿ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਆ। ਸਾਡੇ ਵਡੇਰੇ ਬਣਾ ਕੇ ਰੱਖਦੇ ਸੀ, ਸਾਡੀਆਂ ਮਾਈਆਂ, ਭਾਈਆਂ, ਨਾਨੀਆਂ, ਦਾਦੀਆਂ ਇਹ ਨੁਸਖਾ ਬਣਾ ਕੇ ਰੱਖਦੀਆਂ ਸੀ, ਕਿਉਂਕਿ ਇਹਦੇ ਵਿੱਚ ਪੈਣ ਵਾਲੀਆਂ ਚੀਜ਼ਾਂ ਆਮ ਘਰਾਂ ਦੇ ਵਿੱਚ ਮਿਲ ਜਾਂਦੀਆਂ ਸੀ। ਸੋ ਆਜੋ ਨੁਸਖੇ ਵੱਲ ਚੱਲਦੇ ਹਾਂ। ਨੁਸਖੇ ਦੇ ਵਿੱਚ ਪਹਿਲੀ ਚੀਜ਼ ਆ ਅੱਕ ਦੇ ਫੁੱਲ।
ਹੁਣ ਤੁਸੀਂ ਕਹੋਗੇ ਅੱਕ ਦੇ ਫੁੱਲ ਕੀ ਹੁੰਦੇ ਆ? ਬਾਜ਼ਾਰੋਂ ਵੀ ਮਿਲ ਜਾਂਦੇ ਆ ਪੰਸਾਰੀ ਕੋਲੋਂ, ਨਹੀਂ ਤਾਂ ਆਮ ਆਪਣੇ ਜਿਹੜੀਆਂ ਬਰਾਨੀਆਂ, ਜਿਹੜੀਆਂ ਜ਼ਮੀਨਾਂ ਆ ਜਾਂ ਕਹਿ ਲਈਏ ਖਾਲੀ ਪਲਾਟ ਪਏ, ਉੱਥੇ ਅੱਕ ਹੋ ਜਾਂਦਾ, ਜਿਹਦੇ ਅੰਬ ਦੀ ਸ਼ੇਪ ਦੇ ਫਲ ਲੱਗਦੇ ਆ ਤੇ ਚਿੱਟੇ ਫੁੱਲ ਲੱਗਦੇ ਆ ਤੇ ਐਡੇ ਐਡੇ ਚੌੜੇ ਪੱਤੇ ਹੁੰਦੇ ਆ, ਉਹਨੂੰ ਅੱਕ ਕਹਿ ਦਿੰਦੇ। ਸਾਰਿਆਂ ਨੂੰ ਹੀ ਪਤਾ ਅੱਕ ਕਿਹਨੂੰ ਕਹਿੰਦੇ ਆ। ਸੋ ਅੱਕ ਦੇ ਜਦੋਂ ਫੁੱਲ ਲੱਗਦਾ, ਉਹਦੇ ਵਿੱਚ ਇੱਕ ਹਲਕੀ ਜਾਮਣੀ ਰੰਗ ਦੀ, ਚਿੱਟੀ ਤੇ ਜਾਮਣੀ ਇੱਕ ਫੁੱਲ ਲੱਗਦਾ। ਤੁਸੀਂ ਉਹ ਫੁੱਲ ਡੋਡੀਆਂ ਤੋੜ ਕੇ, ਫੁੱਲ ਤੋੜ ਕੇ ਉਹ ਤੁਸੀਂ ਰੱਖ ਲੈਣੇ ਆ, ਜਿੰਨੇ ਵੀ ਇਕੱਠੇ ਕਰ ਲਓ ਓਨੇ। ਸੋ ਜਦੋਂ ਆਪਾਂ ਦਵਾਈ ਬਣਾਉਣੀ ਆ ਤਾਂ ਆਪਾਂ ਨੂੰ ਚਾਹੀਦਾ ਆ 100 ਗ੍ਰਾਮ ਅੱਕ ਦੇ ਫੁੱਲ, ਸੁੱਕੇ ਹੋਏ, ਗਿੱਲੇ ਨਹੀਂ, ਸੁੱਕੇ ਹੋਏ, ਸੁੱਕੇ ਹੋਏ ਅੱਕ ਦੇ ਫੁੱਲ 100 ਗ੍ਰਾਮ। 100 ਗ੍ਰਾਮ ਚਾਹੀਦਾ ਆਪਾਂ ਨੂੰ ਲੌਂਗ, ਸੌਰੀ, 50 ਗ੍ਰਾਮ ਲੌਂਗ, 100 ਗ੍ਰਾਮ ਤ੍ਰਿਫਲਾ। ਦੁਬਾਰਾ, 100 ਗ੍ਰਾਮ ਅੱਕ ਦੇ ਫੁੱਲ, 50 ਗ੍ਰਾਮ ਲੌਂਗ, 100 ਗ੍ਰਾਮ ਤ੍ਰਿਫਲਾ, 50 ਗ੍ਰਾਮ ਜੌਂ ਖਾਰ ਤੇ 50 ਗ੍ਰਾਮ ਕਲਮੀ ਸ਼ੋਰਾ, 50 ਗ੍ਰਾਮ ਨੌਸ਼ਾਦਰ ਤੇ ਤਿੰਨੋਂ ਨਮਕ, ਉਹ ਪਾਉਣੇ ਆ 20 ਗ੍ਰਾਮ, ਤਿੰਨੋਂ ਨਮਕ 20 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਪੀਸ ਲੈਣੀ ਆ, ਚੰਗੀ ਤਰ੍ਹਾਂ ਇਹਨਾਂ ਨੂੰ ਜਿਹੜਾ ਖਰਲ ਕਰ ਲੈਣਾ। ਇਹਦੇ ਵਿੱਚ ਤੁਸੀਂ ਕਾਗਜ਼ੀ ਨਿੰਬੂ ਲੈਣੇ ਆ, ਕੋਈ ਤਕਰੀਬਨ 20 ਕੁ ਨਿੰਬੂ ਹੋਣ। ਕਾਗਜ਼ੀ ਨਿੰਬੂ ਨਿਚੋੜ ਕੇ ਉਹਨਾਂ ਦਾ ਰਸ ਕੱਢ ਕੇ ਰੱਖ ਲੈਣਾ। ਤਾਂ ਇਹ ਜਿਹੜੀ ਦਵਾਈ ਆਪਾਂ ਖਰਲ ਕੀਤੀ ਸੀ, ਇਹਦੇ ਵਿੱਚ ਤੁਸੀਂ ਚਮਚਾ ਚਮਚਾ ਕਰਕੇ ਨਿੰਬੂ ਦਾ ਰਸ ਜਿਹੜਾ ਖਰਲ ਕਰੀ ਜਾਣਾ, ਦਵਾਈ ਨੂੰ ਖੁਸ਼ਕ ਕਰੀ ਜਾਣਾ। ਯਾਨੀ ਕਿ ਜਿਵੇਂ 4 ਚਮਚੇ ਆਪਾਂ ਦਵਾਈ ਗਿੱਲੀ ਕਰ ਲਈ ਨਿੰਬੂ ਦੇ ਰਸ 'ਚ, ਤਾਂ ਇਹਨੂੰ ਇੰਨਾ ਕੁ ਰਗੜਨਾ, ਇੰਨਾ ਕੁ ਖਰਲ ਕਰਨਾ ਕਿ ਇਹ ਦਵਾਈ ਖੁਸ਼ਕ ਹੋ ਜੇ, ਯਾਨੀ ਕਿ ਆਠਰ ਜੇ। ਤੇ ਇਹ ਜਿਹੜੇ 20 ਨਿੰਬੂ ਤੁਸੀਂ ਚੰਗੀ ਤਰ੍ਹਾਂ ਖਰਲ ਕਰਕੇ ਇਹਨਾਂ ਦਾ ਰਸ ਆ ਜਿਹੜਾ ਉਹ ਇਹਦੇ ਸਾਰੀ ਦਵਾਈ ਦੇ ਵਿੱਚ ਖਪਾ ਦੇਣਾ। 20 ਤੋਂ 30 ਵੀ ਵਰਤ ਸਕਦੇ ਹੋ, ਯਾਨੀ ਕਿ ਇੱਕ ਵਾਰੀ ਇਹ ਸਾਰੀ ਦਵਾਈ ਗਿੱਲੀ ਹੋਣੀ ਚਾਹੀਦੀ ਆ। ਠੀਕ ਹੈ ਜੀ। ਤਾਂ ਇਹਨੂੰ ਚੰਗੀ ਤਰ੍ਹਾਂ ਖਰਲ ਕਰਨ ਤੋਂ ਬਾਅਦ ਇਹ ਜਦੋਂ ਦਵਾਈ ਖੁਸ਼ਕ ਹੋ ਜੇ, ਆਠਰ ਜੇ, ਤਾਂ ਇਹ ਤੁਸੀਂ ਗੋਲੀਆਂ ਵੱਟ ਲੈਣੀਆਂ, ਕਾਲੇ ਛੋਲਿਆਂ ਤੋਂ ਛੋਟੀਆਂ ਗੋਲੀਆਂ, ਕਾਲੀ ਮਿਰਚ ਤੋਂ ਥੋੜ੍ਹੀ ਜਿਹੀ ਵੱਡੀ ਗੋਲੀ। ਤਾਂ ਇਹਦੀਆਂ ਗੋਲੀਆਂ ਵੱਟ ਕੇ ਤੁਸੀਂ ਰੱਖ ਲੈਣੀਆਂ। ਗੋਲੀਆਂ ਵੱਟਣ ਲਈ ਥੋੜ੍ਹੀ ਜਿਹੀ ਕਿੱਕਰ ਦੀ ਗੂੰਦ ਭਿਉਂ ਕੇ ਰੱਖ ਲਿਓ, ਚਮਚਾ ਕੁ ਉਹ ਵਿੱਚ ਮਿਕਸ ਕਰ ਦਿਓ ਜੇ, ਤਾਂ ਉਹ ਗੋਲੀਆਂ ਜਿਹੜੀਆਂ ਵੱਟੀਆਂ ਜਾਣਗੀਆਂ। ਤਾਂ ਰੋਟੀ ਖਾਣ ਤੋਂ ਬਾਅਦ ਇੱਕ ਗੋਲੀ ਤੁਸੀਂ ਮੂੰਹ 'ਚ ਪਾ ਕੇ ਚੂਸਣੀ ਆ, ਇਦਾਂ ਹੀ ਸਵੇਰੇ, ਇਦਾਂ ਹੀ ਸ਼ਾਮ ਨੂੰ। ਤਾਂ ਤਕਰੀਬਨ ਪਹਿਲੀ ਜਦੋਂ ਗੋਲੀ ਤੁਸੀਂ ਖਾਓਗੇ, ਜਦੋਂ ਗੋਲੀ ਹਜ਼ਮ ਹੋ ਗਈ, ਤਾਂ ਤੁਹਾਨੂੰ ਡਕਾਰ ਆ ਜਾਣਾ, ਖਾਧਾ ਪੀਤਾ ਤੁਹਾਡਾ ਹਜ਼ਮ ਹੋ ਜਾਣਾ, ਤੁਹਾਨੂੰ ਪਤਾ ਲੱਗ ਜਾਊਗਾ ਕਿ ਦਵਾਈ ਕਿੱਡੀ ਗੁਣਕਾਰੀ ਆ। ਤੇ ਲਗਾਤਾਰ 15-20 ਦਿਨ ਇੱਕ ਗੋਲੀ ਸਵੇਰੇ, ਇੱਕ ਸ਼ਾਮ ਨੂੰ ਤੁਸੀਂ ਚੂਸਣੀ ਆ। ਤੇ ਪੇਟ ਦੀ ਪ੍ਰੋਬਲਮ, ਬਦਹਜ਼ਮੀ, ਖਾਧਾ ਪੀਤਾ ਨਾ ਲੱਗਣਾ, ਐਸਿਡ ਦੀ ਸਮੱਸਿਆ, ਪੇਟ ਭਾਰੀ ਰਹਿਣਾ, ਇਹ ਸਾਰੀਆਂ ਸਮੱਸਿਆਵਾਂ ਤੋਂ ਨਿਜਾਤ ਪਾ ਲਓਗੇ।
ਸੋ ਜਾਂਦੇ ਜਾਂਦੇ ਮੇਰੇ ਇਸ ਪੇਜ ਨੂੰ, ਸੌਰੀ, ਮੇਰੇ ਇਸ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮੇਰਾ ਜਿਹੜਾ ਦੇਸੀ ਨੁਸਖੇ ਪੇਜ ਆ, ਫੇਸਬੁੱਕ ਪੇਜ ਆ ਦੇਸੀ ਨੁਸਖੇ 2020, ਤਾਂ ਉਹਨੂੰ ਵੀ ਲਾਈਕ ਕਰ ਦਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਜਿੰਨੀਆਂ ਵੀ ਦਵਾਈਆਂ ਨਾਲ ਸੰਬੰਧਿਤ ਵੀਡੀਓ ਪਾਵਾਂ, ਨੁਸਖੇ ਪਾਵਾਂ, ਤਾਂ ਤੁਹਾਡੇ ਸਾਰਿਆਂ ਕੋਲੇ ਉਹਨਾਂ ਨੋਟੀਫਿਕੇਸ਼ਨ ਪਹੁੰਚ ਜਾਵੇ। ਸੋ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਕਿ ਜਦੋਂ ਮੈਂ ਵੀਡੀਓ ਪਾਵਾਂ ਉਹ ਟਨ ਕਰਕੇ ਤੁਹਾਡੇ ਨੋਟੀਫਿਕੇਸ਼ਨ ਮੋਬਾਈਲ ਤੇ ਆ ਜੇ, ਪਤਾ ਲੱਗ ਜੇ ਕਿ ਮੈਂ ਕੋਈ ਵੀਡੀਓ ਪਾ ਰਿਹਾ। ਸੋ ਜਾਣ ਲੱਗਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।